ਬਚਪਨ ਤੋਂ ਹੀ ਮੇਰੇ <laughs> ਬੂਹੇ ਬਾਰੀਆਂ ਖੋਲੇ ਖੁੱਲੇ ਸੀ, ਕਿਉਂਕਿ ਜੋ ਵੀ ਮੈਂ ਕੁਝ ਲਾਈਕ ਸਟੱਡੀ ਜਾਂ ਟਰੈਵਲ ਜਾਂ you know ਸਿੱਖਣਾ ਚਾਹੁੰਦੀ ਸੀ, ਉਹ ਉਹ ਮੈਂ ਕੀਤਾ।
ਖੁੱਲੇ ਸੀ, ਖੁੱਲੇ ਸੀ।
ਜਦੋਂ ਆਹ ਫਿਲਮ ਮੈਨੂੰ ਆਫਰ ਹੋਈ ਸੀ, ਮੈਂ ਬਹੁਤ ਐਕਸਾਈਟਿਡ ਸੀ ਕਿਉਂਕਿ ਬਹੁਤ ਡਿਫਰੈਂਟ ਹੈ ਐਂਡ ਅਲੱਗ ਆ ਜੋ ਮੈਂ ਪਹਿਲਾਂ ਕਰ ਚੁੱਕੀ ਹਾਂ, de glam and full of emotion, so
ਬਿਲਕੁਲ।
ਕੋਈ ਲਿਬਰਟੀ ਮਿਲਦੀ ਹਾਂ ਘਰ ਦਾ ਪ੍ਰੋਡਕਸ਼ਨ ਹਾਊਸ ਆ ਕਿ ਠੀਕ ਆ ਜਾਂ
ਜੇ ਲਿਬਰਟੀ ਮਿਲਦੀ ਫਿਰ ਮੈਂ ਹਰ ਫਿਲਮ 'ਚ ਹੁੰਦੀ ਨਾ।
ਤੁਹਾਡਾ ਕੋਈ ਵੈਸੇ ਪਰਸਨਲੀ ਐਸਾ ਕਰੈਕਟਰ ਹੈ ਜੋ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਦੀ biopic ਹੋਵੇ?
ਆਪਦੀ ਸਿਸਟਰ ਦੀ।
ਆ ਕੀ ਬਾਤ ਹੈ।
ਜਦੋਂ ਮੈਂ ਪੜ੍ਹਦੀ ਹਾਂ ਕੋਈ ਕੋਈ ਕਮੈਂਟ, ਮੈਨੂੰ ਅਫੈਕਟ ਨਹੀਂ ਕਰਦਾ ਕਿਉਂਕਿ ਫਿਰ ਉਹ ਉਹੀ ਟਾਈਮ ਕੱਢ ਕੇ ਤੁਹਾਡੇ ਪੇਜ ਦੇ ਆਉਂਦੇ ਆ, ਤੁਹਾਨੂੰ ਫੋਲੋ ਕਰਦੇ ਆ, ਐਂਡ ਮੋਸਟਲੀ ਉਹ ਫੇਕ ਅਕਾਊਂਟਸ ਵੀ ਹੁੰਦੇ ਆ।
ਬਿਲਕੁਲ।
ਐਂਡ I think ਜੇ ਤੁਸੀਂ ਆਪਦੇ ਆਪ ਨੂੰ ਬਹੁਤ ਪਿਆਰ ਕਰਦੇ ਹੋ ਐਂਡ you know ਇਹ ਚੀਜ਼ਾਂ ਇੰਨੀਆਂ
ਹਾਂ,
ਮੈਟਰ ਨਹੀਂ ਕਰ।
ਅਫੈਕਟ ਨਹੀਂ ਕਰਦੀਆਂ। ਬਟ I think ਹਾਂ, ਪਹਿਲਾਂ it used to affect me affect me ਕਿਉਂਕਿ ਮੈਂ ਯੂਜ਼ਡ ਟੂ ਨਹੀਂ ਸੀ।
ਆਮ ਲੋਕ ਆ ਜਿਹੜੇ ਆਮ ਦਰਸ਼ਕ ਆ, ਉਹ ਕਹਿਣਗੇ ਬੂਹੇ ਬਾਰੀਆਂ ਜਿਹੜੇ ਆਮ ਘਰਾਂ ਦੇ ਦਰਵਾਜ਼ੇ ਬੂਹੇ ਬਾਰੀਆਂ ਹੁੰਦੀਆਂ, ਬਟ ਇਹ ਇਹ ਮਤਲਬ ਇਹ ਫਿਲਮ ਗੱਲ ਕਰਦੀ ਹੈ ਜਿਹੜੇ ਅੰਦਰ ਸਾਡੇ ਅੰਦਰ ਦਿਲ ਦੇ ਅੰਦਰ ਬੂਹੇ ਬਾਰੀਆਂ, ਉਹ ਬੂਹੇ ਬਾਰੀਆਂ ਜਿਹਦੇ ਪਿੱਛੇ ਸਾਡੇ ਅਰਮਾਨ ਦੱਬੇ ਹੋਏ ਨੇ।
ਬਿਲਕੁਲ।
ਇਹ ਉਹਨਾਂ ਬੂਹੇ ਬਾਰੀਆਂ ਦੀ ਗੱਲ ਕਰਦੇ ਆ ਕਿ ਉਹਨਾਂ ਬੂਹੇ ਬਾਰੀਆਂ ਨੂੰ ਖੋਲੋ, ਉਹ ਤੋਂ ਬਾਹਰ ਨਿਕਲੋ, ਉਡਾਰੀਆਂ ਭਰੋ, ਆਪਦੇ ਹੱਕਾਂ ਲਈ ਲੜੋ।
ਜੀ।
ਜਨਾਬ, ਮੈਂ ਤਾਂ ਇਹ ਬੇਨਤੀ ਕਰਨ ਲਈ ਆਇਆ ਸੀ ਕਿ ਨਹੀਂ ਜਨਾਬ, ਮੈਂ ਤਾਂ ਖੜ ਕੇ ਬੇਨਤੀ ਕਰਨ ਲੱਗਿਆ ਸੀ ਜੀ, ਇਹਨੇ ਕੁਰਸੀ ਡਾਹ।
ਹੁਣ ਤੁਸੀਂ ਐਂ ਬੇਨਤੀ ਕਰੋਗੇ।
ਫਿਲਮਾਂ ਤਾਂ ਚਲੋ ਨਹੀਂ ਸੋਚੀਆਂ ਸੀ, ਐਂ ਸੀਗਾ ਵੀ ਥੀਏਟਰ ਕਰਾਂਗੇ, ਕਿਉਂਕਿ ਮੈਂ ਥੀਏਟਰ ਥੀਏਟਰ ਦੀ ਸਟੂਡੈਂਟ ਆ, ਥੀਏਟਰ ਕਰਾਂਗੇ, ਟੀ ਵੀ ਕਰਾਂਗੇ, ਤੇ ਲੱਕੀਲੀ ਫਿਲਮਾਂ 'ਚ ਆ ਗਏ। ਬਟ ਉਦੋਂ ਮੈਨੂੰ ਰੋਕਿਆ ਗਿਆ, ਮੇਰੇ ਬੂਹੇ ਬਾਰੀਆਂ ਉਸ ਟਾਈਮ ਮੈਨੂੰ ਲੱਗਿਆ ਵੀ ਇਹ ਬੰਦ ਹੋ ਗਿਆ ਹੁਣ, ਬਟ ਆਪਾਂ ਲੜੇ, ਲੜ ਕੇ ਬੂਹੇ ਬਾਰੀਆਂ ਖੋਲ੍ਹੇ, ਉਡਾਰੀਆਂ ਭਰੀਆਂ, ਅੱਜ ਤੁਹਾਡੇ ਸਾਹਮਣੇ ਆ ਜੀ। ਅਸੀਂ ਇਹ ਨਹੀਂ ਲੱਗਿਆ ਸਾਨੂੰ ਵੀ ਅਸੀਂ ਸਾਡੀ ਫਿਲਮ ਸ਼ੂਟ ਹੋ ਰਹੀ ਹੈ ਜਾਂ ਸਾਡਾ ਕੋਈ ਸ਼ੂਟਿੰਗ ਚੱਲ ਰਹੀ ਹੈ, ਅਸੀਂ ਪਾਰਟ ਹੈ ਇਹਦਾ ਫਿਲਮ ਦਾ, ਅਸੀਂ ਉਹ ਸ਼ੂਟ ਅਸੀਂ ਉਹ ਲਾਈਫ ਨੂੰ ਜਿਉਂਆ। ਤੁਸੀਂ ਫਿਲਮ 'ਚ ਵੀ ਦੇਖੋਗੇ, ਤੁਹਾਨੂੰ ਲੱਗੂਗਾ ਨਹੀਂ ਵੀ ਇਹ ਫਿਲਮ ਚੱਲ ਰਹੀ ਹੈ। ਅਸੀਂ ਉਹ ਇਕੱਲੇ ਇਕੱਲੇ ਪਲ ਨੂੰ ਇੰਨੀ ਖੁਸ਼ੀ ਨਾਲ, ਉਹ ਗੱਡੀ 'ਚ ਬੈਠੀਆਂ ਚੀਕਾਂ ਮਾਰਦੀਆਂ ਜਾਂਦੀਆਂ, ਸਾਨੂੰ ਐਂ ਲੱਗਿਆ ਵੀ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਆਪਦੀ ਕਮਾਈ ਨਾਲ ਉਹ ਨਿੱਕੇ ਨਿੱਕੇ ਪੈਸੇ ਇਕੱਠੇ ਕੀਤੇ ਆ, ਉਹਦੀ ਗੱਡੀ ਖਰੀਦ ਕੇ ਲਿਆਂਦੀ ਹੈ। ਔਰ ਅਸੀਂ ਉਹ ਫਿਲਮ ਦੇ ਹਰ ਇਕੱਲੇ ਇਕੱਲੇ ਪਲ ਨੂੰ ਇੰਨਾ ਕੁ ਜਿਉਂਇਆ, ਇੰਨਾ ਕੁ ਅਸੀਂ ਇੰਜੋਏ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਨਖਰੋ ਪਾਉਂਦੀ ਬੋਲੀਆਂ, ਹੱਥ ਚਿਮਟਾ ਫੜ ਕੇ।
ਇਹ ਜਦੋਂ ਆਈ ਨਾ ਤੇ ਇਹਨੂੰ ਇਹ ਦੇਖਿਆ, ਉਹੀ ਇਹਦੇ ਛੋਟੀ ਜਿਹੀ ਚੱਪਲ ਕੱਸੀ ਜਿਹੀ ਪੈਰਾਂ 'ਚ ਪਾਈ, ਉਹ ਮੈਲੇ ਪੁਰਾਣੇ ਕੱਪੜੇ, ਤੇ ਮੈਂ ਦੇਖਿਆ, ਮੈਂ ਹੈਰਾਨ ਰਹਿ ਗਈ। ਤੇ ਮੇਕਅਪ ਵੀ ਉੱਦਾਂ ਹੀ, ਮੇਕਅਪ ਤਾਂ ਵੈਸੇ ਹਲ ਹਾਂ ਡੀ ਟੈਨ, ਹਾਂ ਹਾਂ
Because ਉਹ ਡੀ ਟੈਨ ਸੀ, ਸੋ ਮੈਮ ਨੇ ਸੋਚਿਆ ਕਿ ਰਬੀਨਾ ਤੇਰੇ ਸਕਿਨ ਨੂੰ ਕੀ ਹੋ ਗਿਆ ਹੈ। ਮੈਂ ਕਿ ਮੈਂ ਮੈਂ ਕਿਹਾ ਮੈਮ ਮੇਕਅਪ ਆ। ਮੈਂ ਮੈਂ ਕਿ ਬੜੇ ਵਧੀਆ ਗੱਲ ਆ ਕਿ ਰੀਅਲ ਲੱਗੀ ਹੈ ਤੁਹਾਨੂੰ।
ਹਾਂ, ਮੈਂ ਕਿਹਾ ਇਹ ਤੈਨੂੰ ਕੀ ਹੋ ਗਿਆ? ਹਾਂ ਹਾਂ,
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪੰਦਰਾਂ ਤਰੀਕ ਨੂੰ ਫਿਲਮ ਆ ਰਹੀ ਹੈ ਬੂਹੇ ਬਾਰੀਆਂ, ਜਿਹਦਾ ਸਾਰਿਆਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਕਿਉਂਕਿ ਟ੍ਰੇਲਰ ਹੀ ਇੰਨਾ ਮਾਈਂਡ ਬਲੋਇੰਗ ਹੈ, ਬਿਲਕੁਲ ਡਿਫਰੈਂਟ ਤੇ ਹਟ ਕੇ ਇਸ ਫਿਲਮ ਦੇ ਵਿੱਚ ਕਨਸੈਪਟ ਦੇਖਣ ਨੂੰ ਮਿਲ ਰਿਹਾ। ਰੁਬੀਨਾ ਤੇ ਅ, ਰੁਪਿੰਦਰ ਰੂਪੀ ਮੈਮ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਬਹੁਤ ਵਧੀਆ।
ਅ, ਸਭ ਤੋਂ ਪਹਿਲਾਂ ਤਾਂ ਕੰਗ੍ਰੈਚੁਲੇਸ਼ਨ, ਤੁਸੀਂ ਵਿਆਹ ਤੋਂ ਬਾਅਦ ਪਹਿਲੀ ਵਾਰ ਆਏ। I think ਤੁਹਾਨੂੰ ਅੱਜ ਬਹੁਤ ਵਧਾਈਆਂ ਮਿਲ ਚੁੱਕੀਆਂ ਹੋਣੀਆਂ।
Thank you. Yeah, thank you.
Enjoy ਕਰ ਰਹੇ ਹੋ? ਇੰਟਰਵਿਊਜ਼ ਹੋ ਰਹੇ ਬੈਕ ਟੂ ਬੈਕ।
ਬਹੁਤ ਵਧੀਆ, ਬਹੁਤ ਚੰਗਾ ਲੱਗ ਰਿਹਾ, ਬਹੁਤ ਚੰਗਾ ਲੱਗ ਰਿਹਾ ਕਿ ਬੂਹੇ ਬਾਰੀਆਂ ਦੀਆਂ ਗੱਲਾਂ ਹੋ ਰਹੀਆਂ ਚਾਰੇ ਪਾਸੇ, ਹੈ ਨਾ?
ਹਮ
ਜੀ, ਤੇ ਅ, ਕਿਹੜੀ ਉਹ ਗੱਲ ਹੈ, ਮਤਲਬ ਹੁਣ ਤੱਕ ਤੁਸੀਂ ਆਮ ਸ਼ੋਰ ਬਹੁਤ ਜ਼ਿਆਦਾ ਇੰਟਰਵਿਊਜ਼ ਦੋਨੇ ਜਾਣੇ ਕਰ ਚੁੱਕੇ, ਤੇ ਕਿਹੜੀ ਉਹ ਗੱਲ ਹੈ ਜਿਹੜੀ ਚਾਹੁੰਦੇ ਹੋ ਕਿ ਉਹ ਸਾਨੂੰ ਅਗਲਾ ਬੰਦਾ ਵੀ ਪੁੱਛੇ, ਅਸੀਂ ਉਸ ਚੀਜ਼ ਦਾ ਆਨਸਰ ਦੇਣਾ ਚਾਹੁੰਦੇ ਹਾਂ?
ਹਾਂਜੀ।
ਤੁਸੀਂ ਦੱਸੋ ਪਹਿਲਾਂ।
ਹਮ ਤੁਸੀਂ ਪੁੱਛੋ।
ਤੁਸੀਂ ਦੱਸੋ ਨਾ, ਤੁਸੀਂ ਕਿਹੜਾ।
ਤੁਸੀਂ, that questions job is yours, ਤੁਸੀਂ ਪੁੱਛੋ।
ਮੈਂ ਉਹ ਪੁੱਛ ਰਹੀ ਹਾਂ ਕਿ ਸਮ ਟਾਈਮ ਹੁੰਦਾ ਨਾ ਕਿ ਇੱਕੋ ਕੁਐਸਚਨ ਹੈ ਨਾ ਬੂਹੇ ਬਾਰੀਆਂ ਬਾਰੇ ਤਾਂ ਹਨਾ ਸਾਰਿਆਂ ਨੂੰ ਆਮ ਸ਼ੋਰ ਹੁਣ ਤੱਕ ਪਤਾ ਚੱਲ ਗਿਆ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹੀ ਗੱਲ ਹੋਈ ਹੈ, ਹੁਣ ਵੀ ਸਾਰੇ ਉਹੀ ਗੱਲ ਕਰ ਰਹੇ ਆ।
ਹਮ
ਸਮ ਟਾਈਮ ਹੁੰਦਾ ਇੱਕ ਆਰਟਿਸਟ ਚਾਹੁੰਦਾ, ਹਾਂ ਸਾਡੇ ਕੋਲ ਆਹ ਕੁਐਸਚਨ ਕਿਉਂ ਨਹੀਂ ਪੁੱਛ ਰਹੇ ਸੀ, ਇਹਦਾ ਆਨਸਰ ਵੀ ਦੇਣਾ ਚਾਹੁੰਦੇ ਹਾਂ।
ਫਿਰ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਕਿ ਆਹ ਕੁਐਸਚਨ ਪੁੱਛਣਾ, ਤੁਹਾਡੇ ਕੋਲ ਹੈਗਾ।
ਕੋਈ ਨਾ, ਤੁਸੀਂ ਹੁਣ ਪੁੱਛ ਲਓ।
ਨਹੀਂ, ਮੈਂ ਮੈਂ ਮੈਨੂੰ ਵੈਸੇ ਐਂ ਲੱਗਦਾ ਵੀ ਟੋਟਲ ਫਿਲਮ ਬਾਰੇ ਸਾਰੀ ਗੱਲ ਹੋ ਚੁੱਕੀ ਹੈ, ਹੈ ਨਾ,
ਮੈਮ, ਦੱਸੋ।
ਹਾਂ
ਕਿਉਂਕਿ ਬਹੁਤ ਸਾਰੇ ਇੰਟਰਵਿਊਜ਼ ਹੋ ਗਈਆਂ, ਤਕਰੀਬਨ ਸਾਰੇ ਕੁਐਸਚਨ ਹੋ ਚੁੱਕੇ ਨੇ। ਬਸ ਇੱਕੋ ਹੀ ਸਵਾਲ ਹੈ ਜਿਹੜਾ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਪੁੱਛਦੇ ਆ ਕਿ ਇਹ ਕਿਹੜੀਆਂ ਕਿਹੜੀਆਂ ਬੂਹੇ ਬਾਰੀਆਂ ਦੀਆਂ ਗੱਲਾਂ ਕਰਦੇ ਆ, ਕਿਉਂਕਿ ਆਮ ਲੋਕ ਆ ਜਿਹੜੇ ਆਮ ਦਰਸ਼ਕ ਆ, ਉਹ ਕਹਿਣਗੇ ਬੂਹੇ ਬਾਰੀਆਂ ਜਿਹੜੇ ਆਮ ਘਰਾਂ ਦੇ ਦਰਵਾਜ਼ੇ ਬੂਹੇ ਬਾਰੀਆਂ ਹੁੰਦੀਆਂ, ਬਟ ਇਹ ਇਹ ਮਤਲਬ ਇਹ ਫਿਲਮ ਗੱਲ ਕਰਦੀ ਹੈ ਜਿਹੜੇ ਅੰਦਰ ਸਾਡੇ ਅੰਦਰ ਦਿਲ ਦੇ ਅੰਦਰ ਬੂਹੇ ਬਾਰੀਆਂ, ਉਹ ਬੂਹੇ ਬਾਰੀਆਂ ਜਿਹਦੇ ਪਿੱਛੇ ਸਾਡੇ ਅਰਮਾਨ ਦੱਬੇ ਹੋਏ ਨੇ, ਸਾਡੀਆਂ ਇੱਛਾਵਾਂ, ਸਾਡੇ ਸੁਪਨੇ ਦੱਬ ਕੇ ਰਹਿ ਗਏ ਹੈ ਤੇ ਜਿਹੜੇ ਉਹ ਅਸੀਂ ਪੂਰੇ ਨਹੀਂ ਕਰ ਸਕੇ।
ਬਿਲਕੁਲ
ਇਹ ਇਹ ਉਹਨਾਂ ਸੁਪਨਿਆਂ ਦੀ ਗੱਲ ਕਰਦੀ ਹੈ, ਇਹ ਉਹਨਾਂ ਬੂਹੇ ਬਾਰੀਆਂ ਦੀ ਗੱਲ ਕਰਦੀ ਹੈ ਕਿ ਉਹਨਾਂ ਬੂਹੇ ਬਾਰੀਆਂ ਨੂੰ ਖੋਲੋ, ਉਹ ਤੋਂ ਬਾਹਰ ਨਿਕਲੋ, ਉਡਾਰੀਆਂ ਭਰੋ, ਆਪਦੇ ਹੱਕਾਂ ਲਈ ਲੜੋ।
ਜੀ ਜੀ ਬਿਲਕੁਲ, ਹਰ ਇਨਸਾਨ ਦੀ ਲਾਈਫ ਦੇ ਵਿੱਚ ਇੱਕ ਐਸਾ ਮੂਮੈਂਟ ਵੀ ਆਉਂਦਾ ਜਦੋਂ ਆਪਣੇ ਦਿਲ ਦੇ ਬੂਹੇ ਬਾਰੀਆਂ ਖੋਲ੍ਹਦੇ ਆ ਤੇ ਆਪਣੀ ਲਾਈਫ ਨੂੰ ਜੀਂਦੇ ਆ।
ਹਾਂਜੀ। ਹਾਂ,
ਤੁਹਾਡੀ ਲਾਈਫ ਦਾ ਉਹ ਮੂਮੈਂਟ ਕਿਹੜਾ ਸੀ?
ਮੇਰੀ ਲਾਈਫ ਦਾ ਉਹ ਮੂਮੈਂਟ ਸੀ ਜਦੋਂ ਜਦੋਂ ਮੇਰੇ ਬੂਹੇ ਬਾਰੀਆਂ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਇਹਨੂੰ ਕਿਹੜੇ ਪਾਸੇ ਪਾਤਾ ਤੁਸੀਂ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੈਂ ਇਸ ਫੀਲਡ 'ਚ ਕੰਮ ਕਰਾਂ, ਹੈ ਨਾ। ਫਿਲਮਾਂ ਤਾਂ ਚਲੋ ਨਹੀਂ ਸੋਚੀਆਂ ਸੀ, ਐਂ ਸੀਗਾ ਵੀ ਥੀਏਟਰ ਕਰਾਂਗੇ, ਕਿਉਂਕਿ ਮੈਂ ਥੀਏਟਰ ਥੀਏਟਰ ਦੀ ਸਟੂਡੈਂਟ ਹਾਂ, ਥੀਏਟਰ ਕਰਾਂਗੇ, ਟੀ ਵੀ ਕਰਾਂਗੇ, ਤੇ ਲੱਕੀਲੀ ਫਿਲਮਾਂ 'ਚ ਆ ਗਏ। ਬਟ ਉਦੋਂ ਮੈਨੂੰ ਰੋਕਿਆ ਗਿਆ, ਮੇਰੇ ਬੂਹੇ ਬਾਰੀਆਂ ਉਸ ਟਾਈਮ ਮੈਨੂੰ ਲੱਗਿਆ ਵੀ ਇਹ ਬੰਦ ਹੋ ਗਿਆ ਹੁਣ, ਬਟ ਆਪਾਂ ਲੜੇ, ਲੜ ਕੇ ਬੂਹੇ ਬਾਰੀਆਂ ਖੋਲ੍ਹੇ, ਉਡਾਰੀਆਂ ਭਰੀਆਂ, ਅੱਜ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ, ਤੇ ਸਾਰੇ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਆ ਤੁਹਾਨੂੰ।
ਹਾਂਜੀ, ਹਾਂ, ਪਿਆਰ ਵੀ ਦੇ ਰਹੇ ਆ ਜੀ।
Yes, thank
ਜੀ, ਤੇ ਤੁਹਾਡੀ ਲਾਈਫ ਦਾ ਕਿਹੜਾ ਮੂਮੈਂਟ ਸੀ?
I think ਜਦੋਂ ਮੈਨੂੰ ਲਾਈਕ ਸੋਸਾਇਟੀ ਦਾ ਪਤਾ ਚੱਲਿਆ, so from childhood that you know ਮੈਂ ਥੋੜ੍ਹੀ ਜਿਹੀ ਜਵਾਨ ਹੋ ਗਈ ਕਿ ਸਾਡੇ ਘਰੇ ਨਾ ਆਈ ਨਹੀਂ ਸੀ ਕਿ ਤੁਸੀਂ ਉਹ ਨਹੀਂ ਕਰ ਸਕਦੇ, ਆ ਨਹੀਂ ਕਰ ਸਕਦੇ। ਬਸ ਆਹੀ ਸੀ ਕਿ ਵਧੀਆ ਇਨਸਾਨ ਰਹੋ, ਸਾਰੇ ਦੁਨ- ਅਹ ਲੋਕਾਂ ਦੀ ਰਿਸਪੈਕਟ ਕਰੋ ਐਂਡ ਜੋ ਵੀ ਕੁਝ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਕਰੋ। ਸੋ ਆਈ I just think ਕਿ ਬਚਪਨ ਤੋਂ ਹੀ ਮੇਰੇ <laughs> ਬੂਹੇ ਬਾਰੀਆਂ ਖੁੱਲੇ ਆ, ਖੁੱਲੇ ਸੀ, ਕਿਉਂਕਿ ਜੋ ਵੀ ਮੈਂ ਕੁਝ ਲਾਈਕ ਸਟੱਡੀ ਜਾਂ ਟਰੈਵਲ ਜਾਂ you know ਸਿੱਖਣਾ ਚਾਹੁੰਦੀ ਸੀ, ਉਹ ਉਹ ਮੈਂ ਕੀਤਾ।
ਹੂੰ। ਖੁੱਲੇ ਸੀ, ਖੁੱਲੇ ਸੀ।
ਸੋ ਆਮ ਆਮ ਅਪਰੀਸ਼ੀਏਟਿਵ ਕਿ ਮੇਰੇ ਡੈਡ ਐਂਡ ਮਮ ਇੰਨੇ liberal, and I I think ਉਹਨਾਂ ਨੇ ਸਾਨੂੰ ਸਿਖਾਇਆ ਕਿ ਬਸ ਕਰੋ ਜੋ ਵੀ ਕੁਝ ਕਰਨਾ, ਬਟ ਦਿਲ ਦੇ ਸਾਫ਼ ਰਹੋ।
ਜੀ, ਅਗਰ ਬਿਲਕੁਲ, ਜਿੱਦਾਂ ਆਪਾਂ ਮੂਵੀ ਦੇ ਵਿੱਚ ਦੇਖਿਆ, ਜਿੱਦਾਂ ਮੈਮ ਦਾ ਵੀ ਡਾਇਲੋਗ ਹੈ, ਮੈਂ ਬਣਾਉਂਦੀ ਹਾਂ ਤੁਹਾਨੂੰ ਸਾਰਿਆਂ ਨੂੰ ਫੂਲਨ ਦੇਵੀ, ਹਨਾ?
ਬਿਲਕੁਲ, ਇਹ ਜ਼ਰੂਰੀ ਹੁੰਦਾ। ਫੁੱਲ ਹਾਂਜੀ।
ਤੇ ਅ, ਮਤਲਬ ਬਹੁਤ ਇੱਦਾਂ ਦੇ ਛੋਟੇ ਛੋਟੇ ਮੂਮੈਂਟ ਸੀਗੇ ਜਿਹੜੇ ਬਹੁਤ ਜ਼ਿਆਦਾ ਹਾਰਟ ਟੱਚਿੰਗ ਹੈ, ਅਟਰੈਕਟਿਵ ਹੈ, ਜਿੱਦਾਂ ਉਹ ਸੱਥ 'ਚ ਬਹਿ ਕੇ ਤਾਸ਼ ਖੇਡਦੀਆਂ,
ਤਾਸ਼ ਖੇਡਦੀਆਂ ਨੇ,
ਹੂੰ ਹੂੰ
ਲੇਡੀਜ਼ ਵੀ ਖੇਡਦੀਆਂ ਤੇ ਬੰਦੇ ਵੀ ਖੇਡਦੇ ਆ, ਉਹ ਗੱਡੀ 'ਚ ਜਾਂਦੀਆਂ ਚੀਕਾਂ ਮਾਰਦੀਆਂ ਜਿੱਦਾਂ ਮੁੰਡੇ ਕਰਦੇ ਆ, ਉਹ ਸਾਰਾ ਉਸ ਚੀਜ਼ ਨੂੰ ਕਿੰਨਾ ਕੁ ਇੰਜੋਏ ਕੀਤਾ ਤੇ ਉਹ ਸ਼ੂਟ ਕਰਦੇ ਸਮੇਂ ਕੀ ਮੂਮੈਂਟ ਸੀਗੇ, ਉਹ ਕੀ ਪਲ ਸੀ?
ਖੇਡਦੀਆਂ ਨੇ। ਹਾਂ ਹਾਂ, ਬਿਲਕੁਲ। ਦੇਖੋ, ਪਤਾ ਕੀ ਹੈ, ਸਾਨੂੰ ਲੱਗਿਆ ਵੀ ਕਿਉਂਕਿ ਅਸੀਂ ਵੀ ਪਹਿਲਾਂ ਯੰਗ ਸੀ, ਫਿਰ ਵੱਡੇ ਹੋਏ ਆ, ਹੈ ਨਾ, ਇਸ ਏਜ 'ਚ ਆਏ ਆ, ਤਾਂ ਐਂ ਲੱਗਦਾ ਸੀ ਵੀ ਅਸੀਂ ਉਹ ਕਰੈਕਟਰ ਬਣੇ ਹੋਏ, ਸਾਨੂੰ ਲੱਗਦਾ ਸੀ ਹਾਏ ਵੀ ਇੱਕ ਜਣੇ ਨੂੰ, ਮੰਨ ਲਓ ਤੁਹਾਨੂੰ ਜਾਂ ਮੈਨੂੰ ਇੱਛਾ ਸੀ ਕਿਸੇ ਚੀਜ਼ ਦੀ, ਵੀ ਉਹ ਇੱਛਾ ਸਾਡੀ ਪੂਰੀ ਨਹੀਂ ਹੋਈ, ਵੀ ਜਦੋਂ ਉਹ ਇੱਛਾ ਪੂਰੀ ਹੋ ਜਾਂਦੀ ਹੈ ਤੁਹਾਡੀ ਕਿਸੇ ਇੱਕ ਪੁਆਇੰਟ 'ਤੇ ਆ ਕੇ, ਤੁਸੀਂ ਕਿੰਨੇ ਖੁਸ਼ ਹੁੰਦੇ ਹੋ। ਤਾਂ ਅਸੀਂ ਉਦੋਂ ਉਹ ਕਰੈਕਟਰ ਪਲੇ ਕਰ ਰਹੇ ਸੀਗੇ ਆਪਦਾ, ਹੈ ਨਾ, ਤਾਂ ਉਦੋਂ ਅਸੀਂ ਉਹ ਟਾਈਮ ਨੂੰ ਇੰਨਾ ਕੁ ਇੰਜੋਏ ਕੀਤਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਸੀਂ ਇਹ ਨਹੀਂ ਲੱਗਿਆ ਸਾਨੂੰ ਵੀ ਅਸੀਂ ਸਾਡੀ ਫਿਲਮ ਸ਼ੂਟ ਹੋ ਰਹੀ ਹੈ ਜਾਂ ਸਾਡਾ ਕੋਈ ਸ਼ੂਟਿੰਗ ਚੱਲ ਰਹੀ ਹੈ, ਅਸੀਂ ਪਾਰਟ ਹੈ ਇਹਦਾ ਫਿਲਮ ਦਾ। ਅਸੀਂ ਉਹ ਸ਼ੂਟ, ਅਸੀਂ ਉਹ ਲਾਈਫ ਨੂੰ ਜਿਉਂਇਆ। ਤੁਸੀਂ ਫਿਲਮ 'ਚ ਵੀ ਦੇਖੋਗੇ, ਤੁਹਾਨੂੰ ਲੱਗੂਗਾ ਨਹੀਂ ਵੀ ਇਹ ਫਿਲਮ ਚੱਲ ਰਹੀ ਹੈ, ਤੁਹਾਨੂੰ ਲੱਗੂਗਾ ਕੋਈ ਅਸਲੀ ਰੀਲ ਹੈ ਜਿਹੜੀ ਜ਼ਿੰਦਗੀ ਦੀ ਜਿਹੜੀ ਪਰਦੇ 'ਤੇ ਚੱਲ ਰਹੀ ਹੈ।
ਜੀ।
ਅਸੀਂ ਉਹ ਇਕੱਲੇ ਇਕੱਲੇ ਪਲ ਨੂੰ ਇੰਨੀ ਖੁਸ਼ੀ ਨਾਲ, ਉਹ ਗੱਡੀ 'ਚ ਬੈਠੀਆਂ ਚੀਕਾਂ ਮਾਰਦੀਆਂ ਜਾਂਦੀਆਂ, ਸਾਨੂੰ ਐਂ ਲੱਗਿਆ ਵੀ ਅਸੀਂ ਜ਼ਿੰਦਗੀ 'ਚ ਪਹਿਲੀ ਵਾਰ ਆਪਦੀ ਕਮਾਈ ਨਾਲ ਉਹ ਨਿੱਕੇ ਨਿੱਕੇ ਪੈਸੇ ਇਕੱਠੇ ਕੀਤੇ ਆ, ਉਹਦੀ ਗੱਡੀ ਖਰੀਦ ਕੇ ਲਿਆਂਦੀ ਹੈ। ਔਰ ਅਸੀਂ ਉਹ ਫਿਲਮ ਦੇ ਹਰ ਇਕੱਲੇ ਇਕੱਲੇ ਪਲ ਨੂੰ ਇੰਨਾ ਕੁ ਜਿਉਂਇਆ, ਇੰਨਾ ਕੁ ਅਸੀਂ ਇੰਜੋਏ ਕੀਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਔਰ ਇਹ ਰੁਬੀਨਾ ਪੱਕੀ ਗੱਲ ਹੈ ਪੁੱਤ, ਜਦੋਂ ਵੀ ਕੋਈ ਚੀਜ਼ ਨੂੰ ਤੁਸੀਂ ਇੰਜੋਏ ਕਰਕੇ ਕਰਦੇ ਹੋ ਤਾਂ ਉਹ ਸਕਸੈਸ ਜ਼ਰੂਰ ਹੁੰਦੀ ਹੈ।
ਬਿਲਕੁਲ, ਉਹ ਤਾਂ ਹਨਾ ਟ੍ਰੇਲਰ ਤੋਂ ਪਤਾ ਚੱਲ ਗਿਆ, ਇੰਨਾ ਪੋਜ਼ਿਟਿਵ ਰਿਸਪੌਂਸ ਆ ਰਿਹਾ।
ਹਾਂਜੀ, ਹਾਂ, ਬਿਲਕੁਲ, ਹਾਂਜੀ,
ਆਮ ਜਿੱਥੇ ਸੌ ਬੰਦੇ ਪੋਜ਼ਿਟਿਵ ਕਮੈਂਟ ਕਰਦੇ, ਅਗਰ ਇੱਕ ਅੱਧਾ ਨੈਗੇਟਿਵ ਆ ਜਾਏ, ਕਿੰਨਾ ਕੁ ਇਫੈਕਟਿਵ ਕਰਦਾ ਤੁਹਾਡੇ ਮਾਈਂਡ ਨੂੰ ਕਿ ਹਾਂ ਇਹਨੇ ਆ ਗੱਲ ਕਿਉਂ ਕਹੀ?
ਹਾਂ, ਕਿਉਂਕਿ ਬਿਲਕੁਲ।
ਕਈ ਵਾਰ ਹਿੱਟ ਕਰ ਜਾਂਦੀ ਉਹ ਚੀਜ਼, ਤੇ ਤੁਸੀਂ ਉਸ ਚੀਜ਼ ਨੂੰ ਫਿਰ ਕਿੱਦਾਂ ਹੈਂਡਲ ਕਰਦੇ ਹੋ?
ਅਹ ਪਹਿਲਾਂ ਮੈਨੂੰ ਹਿੱਟ ਕਰਦੀ ਸੀ ਜਦੋਂ ਮੈਂ ਨਵੀਂ ਨਵੀਂ ਆਈ ਸੀ ਇੰਡਸਟਰੀ 'ਚ, ਬਟ ਆਲ ਬੀ ਓਨੈਸਟ, ਹੁਣ ਜਦੋਂ ਮੈਂ ਪੜ੍ਹਦੀ ਹਾਂ ਕੋਈ ਕੋਈ ਕਮੈਂਟ, ਮੈਨੂੰ ਅਫੈਕਟ ਨਹੀਂ ਕਰਦਾ, ਕਿਉਂਕਿ ਫਿਰ ਉਹ ਉਹੀ ਟਾਈਮ ਕੱਢ ਕੇ ਤੁਹਾਡੇ ਪੇਜ ਤੇ ਆਉਂਦੇ ਆ, ਤੁਹਾਨੂੰ ਫੋਲੋ ਕਰਦੇ ਆ, ਐਂਡ ਮੋਸਟਲੀ ਉਹ ਫੇਕ ਅਕਾਊਂਟਸ ਵੀ ਹੁੰਦੇ ਆ।
ਹੂੰ
ਬਿਲਕੁਲ।
ਹੂੰ
ਐਂਡ I think ਜੇ ਤੁਸੀਂ ਆਪਦੇ ਆਪ ਨੂੰ ਬਹੁਤ ਪਿਆਰ ਕਰਦੇ ਹੋ ਐਂਡ you know ਇਹ ਚੀਜ਼ਾਂ ਇੰਨੀਆਂ
ਹਾਂ,
ਮੈਟਰ ਨਹੀਂ ਕਰ।
ਅਫੈਕਟ ਨਹੀਂ ਕਰਦੀਆਂ। ਬਟ I think ਹਾਂ, ਪਹਿਲਾਂ it used to affect me affect me ਕਿਉਂਕਿ ਮੈਂ ਯੂਜ਼ਡ ਟੂ ਨਹੀਂ ਸੀ, ਟ੍ਰੋਲਸ ਵਗੈਰਾ, ਹਨਾ, ਪਰ ਹੁਣ ਤਾਂ ਮੈਂ ਕਿਹਾ ਛੱਡੋ, I don't.
ਕੋਈ ਇੱਦਾਂ ਦਾ Rumour ਸੁਣਿਆ ਆਪਣੇ ਬਾਰੇ ਜਿਹਨੂੰ ਪੜ੍ਹ ਕੇ ਜਾਂ ਸੁਣ ਕੇ ਤੁਸੀਂ ਵੀ ਕਹੋ, ਅੱਛਾ, ਇੱਦਾਂ ਮੇਰੇ ਨਾਲ ਹੋਇਆ ਵੀ ਹੈ?
ਨਹੀਂ, ਮੈਂ ਆਲ ਬੀ ਓਨੈਸਟ, ਮੇਰੇ <laughs> ਕੋਈ ਰੂਮਰਸ ਤਾਂ ਨਹੀਂ ਸਟਾਰਟ ਹੋਏ, ਬਟ ਮੈਂ ਮੈਂ ਕੁਝ ਸੁਣਿਆ ਨਹੀਂ, ਬਸ ਮੀਨ ਨੈਗੇਟਿਵ ਕਮੈਂਟਸ ਮੈਂ ਕਦੇ ਕਦੇ ਪੜ੍ਹੇ ਆ, ਪਰ ਕੋਈ ਰੂਮਰ ਤਾਂ ਨਹੀਂ ਮੈਂ ਸੁਣਿਆ।
ਚਲੋ, ਤੇ ਤੁਸੀਂ ਬਹੁਤ ਚੂਜ਼ੀ ਹੋ ਆਪਣੇ ਕੰਮ ਨੂੰ ਲੈ ਕੇ, ਬਹੁਤ ਸਿਲੈਕਟਡ ਫਿਲਮਾਂ ਕਰਦੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ। ਇਹਦੇ ਪਿੱਛੇ ਕੋਈ ਸਪੈਸੀਫਿਕ ਰੀਜ਼ਨ ਹੈ ਜਾਂ ਆਪਣੇ ਬਸ ਜਿਹੜਾ ਦਿਲ ਨੂੰ ਚੰਗਾ ਲੱਗਾ ਉਹਨਾਂ ਕੰਮ ਕਰਨਾ ਹੈ?
I guess ਜਿਹੜੇ ਦਿਲ ਨੂੰ ਚੰਗਾ ਲੱਗਾ, ਹੈ ਨਾ, ਐਂਡ ਜੋ ਵੀ ਤੁਸੀਂ ਲਾਈਕ ਰੋਲ ਕਰਨਾ ਚਾਹੁੰਦੇ ਹੋ। ਐਂਡ ਜਦੋਂ ਆਹ ਫਿਲਮ ਮੈਨੂੰ ਆਫਰ ਹੋਈ ਸੀ, ਮੈਂ ਬਹੁਤ ਐਕਸਾਈਟਿਡ ਸੀ ਕਿਉਂਕਿ ਬਹੁਤ ਡਿਫਰੈਂਟ ਆ ਐਂਡ ਅਲੱਗ ਆ ਜੋ ਮੈਂ ਪਹਿਲਾਂ ਕਰ ਚੁੱਕੀ ਹਾਂ, de glam and full of emotion, so very happy.
ਬਿਲਕੁਲ।
ਤੇ ਕੋਈ ਲਿਬਰਟੀ ਮਿਲਦੀ ਹਾਂ ਘਰ ਦਾ ਪ੍ਰੋਡਕਸ਼ਨ ਹਾਊਸ ਆ ਕਿ ਠੀਕ ਆ ਜਾਂ?
ਜੇ ਲਿਬਰਟੀ ਮਿਲਦੀ, ਫਿਰ ਮੈਂ ਹਰ ਇੱਕ ਫਿਲਮ 'ਚ ਹੁੰਦੀ ਨਾ।
ਸਹੀ ਗੱਲ ਹੈ।
ਐਸੀ ਇਹ ਫਿਲਮ ਮੈਨੂੰ
ਬਿਲਕੁਲ।
ਹਾਂ ਹਾਂ,
ਜਗਦੀਪ ਵਾਰਿੰਗ ਨੇ ਕਾਲ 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 ਕਰਕੇ,
ਆਡੀਸ਼ਨ ਹੋਏ ਪ੍ਰੋਪਰ?
ਬਿਲਕੁਲ
ਨਹੀਂ, ਆਡੀਸ਼ਨ ਤਾਂ ਨਹੀਂ ਹੋਇਆ, ਬਟ ਜਗਦੀਪ ਵਾਰਿੰਗ ਨੇ ਮੈਨੂੰ ਕਾਲ ਕਰਕੇ ਦੱਸਿਆ ਇਸ ਕੈਰੈਕਟਰ ਦੇ ਬਾਰੇ, ਕਿਉਂਕਿ ਉਹਨੇ ਇਹ ਕੈਰੈਕਟਰ ਲਿਖਿਆ
ਲਿਖੀ ਹੈ।
ਹੂੰ।
ਐਂਡ ਉਹਨੂੰ ਲੱਗਿਆ ਸੀ ਕਿ I can do it, so because of Jagdeep Warring ਇਹ ਕੈਰੈਕਟਰ ਮੈਨੂੰ ਮਿਲਿਆ।
ਕਿ- ਮਤਲਬ ਸਾਰੀ ਪੰਜਾਬੀ ਇੰਡਸਟਰੀ ਦੇ ਟੌਪ ਐਕਟਰਸ ਇਹਨਾਂ ਵਿੱਚ ਬਹੁਤ, ਨਿਰਮਲ ਰਿਸ਼ੀ ਮੈਮ ਹੋ ਗਏ, ਰੁਪਿੰਦਰ ਮੈਮ ਹੋ ਗਏ, ਪੰਗੂ ਮੈਮ ਹੋ ਗਏ, ਇਹਨਾਂ ਨਾਲ ਤੁਸੀਂ ਕੰਮ ਕੀਤਾ ਤੇ ਜਦੋਂ ਇੰਨੇ ਆਪਾਂ ਫਾਈਨ ਆਰਟਿਸਟ ਦੇ ਨਾਲ ਕੰਮ ਕਰਦੇ, ਕੁਛ ਨਾ ਕੁਛ ਆਪਾਂ ਜ਼ਰੂਰ ਸਿੱਖਦੇ ਹਾਂ ਇਹਨਾਂ ਦੇ ਕੋਲੋਂ, ਹਨਾ? ਹਰ ਵਾਰੀ ਕੁਛ ਨਵਾਂ ਸਿੱਖਣ ਨੂੰ ਮਿਲਦਾ ਕਿਉਂਕਿ ਇਹਨਾਂ ਕੋਲ ਬਹੁਤ ਐਕਸਪੀਰੀਅੰਸ ਹੈ, ਆਪਣੀ ਲਾਈਫ ਦਾ ਅਸਲ ਤਜਰਬਾ ਵੀ ਹੈ, ਜੋ ਉਹਨਾਂ ਨੇ ਚੀਜ਼ਾਂ ਹੰਢਾਈਆਂ ਨੇ ਉਹੀ ਕਿਤੇ ਨਾ ਕਿਤੇ ਫਿਲਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀਆਂ।
ਹਾਂਜੀ ਹਾਂਜੀ ਹਮ
ਤੁਸੀਂ ਕਿਹੜੀ ਚੀਜ਼ ਪਿਕ ਕਰੋਗੇ?
ਇਹਨਾਂ ਦੀ energy and zest to work, like, and ਜੋ ਪਿਆਰ ਇਹ ਸਿਨੇਮਾ ਨੂੰ ਕਰਦੇ ਆ, ਇਹ um, ਆਪਦੇ ਕੰਮ ਨੂੰ ਕਰਦੇ ਆ, that is what I picked up, ਕਿ ਸਾਰੇ ਜਿਹੜੇ ਮੈਮਸ ਨੇ ਨਾ, ਬਹੁਤ ਹੀ ਬਹੁਤ ਹੀ intelligent and smart and very well aware ਕਿ you know film line, but then they're just too intelligent, so ਉਹ ਸਾਰਾ ਕੁਝ ਮੈਂ ਸਿੱਖਿਆ and, and just be ਇਹਨਾਂ ਦੇ ਵਾਂਗੂ, just be nice and humble and loving and talented.
ਹੂੰ। ma'am, ਕਿੰਨੀ ਤਾਰੀਫ ਹੋਈ ਹੈ।
ਬਹੁਤ ਪਿਆਰੀ ਬੱਚੀ ਹੈ।
ਨਹੀਂ, ਪਰ ਇਹ ਸਹੀ ਗੱਲ ਆ, it's actually
ਨਹੀਂ, ਇਹ ਬਹੁਤ ਇਹ ਇਹ ਖੁਦ ਇੰਨੀ ਕੁ ਪਿਆਰੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਹਮੇਸ਼ਾ ਖੁਸ਼ ਰਹਿਣ ਵਾਲੀ, ਫੁੱਲ ਵਾਂਗੂ ਖਿੜੀ ਰਹਿਣ ਵਾਲੀ, ਬਹੁਤ ਪਿਆਰੀ ਬੱਚੀ ਹੈ।
Always smiling.
Always smiling, ਬਹੁਤ ਅੱਛੀ ਐਕਟਰੈਸ ਹੈ,
That's why ਇਸ ਫਿਲਮ 'ਚ ਮੈਂ ਸਮਾਈਲ ਨਹੀਂ ਕੀਤਾ।
ਆਲਵੇਜ਼ ਸਮਾਈਲਿੰਗ।
ਤੁਸੀਂ ਹੁਣੇ ਡਿਸਕਸ ਵੀ ਕਰ ਰਹੇ ਸੀ ਜਦੋਂ ਸਾਡੇ ਤੋਂ ਪਹਿਲਾਂ ਇੰਟਰਵਿਊ ਚੱਲ ਰਹੀ ਸੀ, ਗੱਲ ਕਰ ਰਹੇ ਸੀ, ਜਦੋਂ ਸੈੱਟ ਤੇ ਪਹਿਲੀ ਵਾਰ ਮੈਮ ਨੂੰ ਦੇਖਿਆ ਤੇ ਪਹਿਚਾਣ ਨਹੀਂ ਪਾਏ ਉਹਨਾਂ ਨੂੰ।
ਹਾਂ, ਨਹੀਂ, ਮੈਂ ਪਛਾਣਿਆ ਨਹੀਂ ਇਹਨੂੰ, ਸੱਚ ਨਾਲ ਨਹੀਂ ਪਛਾਣਿਆ, ਕਿਉਂਕਿ ਮੈਂ ਰੁਬੀਨਾ ਨੂੰ ਕਦੇ ਇਦਾਂ ਦੇ ਕਰੈਕਟਰ 'ਚ ਨਹੀਂ ਦੇਖਿਆ ਹੁਣ ਤੱਕ। ਇਹਨੇ ਗਲੈਮਰਸ ਰੋਲ ਕੀਤੇ ਆ, ਐਨ ਇੱਕ ਬਹੁਤ ਪਿਆਰੀ ਜੀ ਸਜੀ ਧਜੀ ਕੁੜੀ, ਪਿਆਰੀ ਜੀ, ਹੈ ਨਾ? ਤੇ ਬਟ ਉਦੋਂ ਮੈਂ ਇਹਨੂੰ ਦੇਖਿਆ, ਹਾਲਾਂਕਿ ਉਹ ਮੈਨੂੰ ਪਤਾ ਸੀ ਕਰੈਕਟਰ ਕਰ ਰਹੀ ਹੈ ਰੁਬੀਨਾ ਵੀ ਇਹਦੇ ਵਿੱਚ, ਤੇ ਜਦ ਪਹਿਲੇ ਦਿਨ ਮਿਲੀ ਹੈ, ਇਹ ਭੱਜ ਕੇ ਮਿਲੀ। ਇਹ ਇਹ ਬਹੁਤ ਪਿਆਰੀ ਬੱਚੀ ਹੈ, ਸਭ ਨੂੰ ਭੱਜ ਕੇ ਮਿਲਦੀ ਹੈ ਪਹਿਲਾਂ ਆ ਕੇ, ਹੈ ਨਾ? ਇਹਦੇ ਕੋਲ ਨਹੀਂ ਸਾਨੂੰ ਜਾਣਾ ਪੈਂਦਾ, ਇਹ ਆਪ ਭੱਜ ਕੇ ਆਉਂਦੀ ਹੈ ਸਾਡੇ ਕੋਲ। ਹਾਂ, ਸੱਚ ਸੱਚੀ।
Course.
ਤੇ ਇਹ ਜਦੋਂ ਆਈ ਨਾ ਤੇ ਇਹਨੂੰ ਇਹ ਦੇਖਿਆ, ਉਹੀ ਇਹਦੇ ਛੋਟੀ ਜੀ ਚੱਪਲ ਕਸੀ ਜੀ ਪੈਰਾਂ 'ਚ ਪਾਈ, ਉਹ ਮੈਲੇ ਪੁਰਾਣੇ ਕੱਪੜੇ, ਤੇ ਮੈਂ ਦੇਖਿਆ, ਮੈਂ ਹੈਰਾਨ ਰਹਿ ਗਈ। ਤੇ ਮੇਕਅਪ ਵੀ ਉੱਦਾਂ ਹੀ, ਮੇਕਅਪ ਤਾਂ ਵੈਸੇ ਹਲ ਹਾਂ, ਡੀ ਟੈਨ।
Because ਉਹ ਡੀ-ਟੈਨ ਸੀ, ਸੋ ਮੈਮ ਨੇ ਸੋਚਿਆ ਕਿ ਰਬੀਨਾ ਤੇਰੇ ਸਕਿਨ ਨੂੰ ਕੀ ਹੋ ਗਿਆ ਹੈ?
ਹਾਂ
ਮੈਂ ਕਿ ਮੈਂ ਮੈਂ ਕਿਹਾ ਮੈਮ ਮੇਕਅਪ ਆ। ਮੈਂ ਮੈਂ ਕਿਹਾ ਬੜੇ ਵਧੀਆ ਗੱਲ ਆ ਕਿ ਰੀਅਲ ਲੱਗੀ ਹੈ ਤੁਹਾਨੂੰ।
ਹਾਂ, ਮੈਂ ਕਿਹਾ ਇਹ ਤੈਨੂੰ ਕੀ ਹੋ ਗਿਆ? ਹਾਂ ਹਾਂ, ਤੇ ਬਹੁਤ ਕਲਾਸ ਸੱਚੀ, ਮਤਲਬ ਉਹੀ ਗੱਲ ਆ ਵੀ ਮਿੱਟੀ ਦਾ ਪੁਤਲਾ ਮਿੱਟੀ ਦੇ ਵਿੱਚ ਆ ਕੇ ਮਤਲਬ ਕਮਾਲ ਹੀ ਕਰਤੀ ਇਹ ਕੁੜੀ ਨੇ। ਜਮਾ ਹੀ ਨਹੀਂ ਸੀ ਲੱਗਦੀ, ਐਂ ਲੱਗਦੀ ਸੀ ਉਹ ਮਿੱਟੀ ਦੀ ਧੀ ਹੈ ਇਹ, ਤੇ ਜਿਹਦੇ ਲਈ ਇਹ ਕੰਮ ਕਰ ਰਹੀ ਹੈ, ਲੜ ਰਹੀ ਹੈ, ਤੇ ਇਹਨੇ ਬਹੁਤ ਸੋਹਣਾ ਆਪਦਾ ਕਰੈਕਟਰ ਪਲੇ ਕੀਤਾ। ਜਦੋਂ ਫਿਲਮ 'ਚ ਦੇਖੋਗੇ ਤਾਂ ਤੁਸੀਂ ਦੇਖੋਗੇ ਕੁੜੀ ਨੇ ਕਮਾਲ ਕਰੀ ਹੈ, ਇੰਨਾ ਸੋਹਣਾ ਕਰੈਕਟਰ ਕਰਿਆ।
Thanks.
ਜੀ, ਆਮ ਸ਼ੋਰ ਤੁਸੀਂ ਆਪਣੇ ਆਪ ਨੂੰ ਦੋਵੇਂ ਬਹੁਤ ਬਲੈਸਡ ਫੀਲ ਕਰਦੇ ਹੋ, ਕਿਉਂਕਿ ਇੱਕ ਜਿਹੜਾ ਆਰਟਿਸਟ ਹੁੰਦਾ ਨਾ, ਉਹ ਬਹੁਤ ਸਾਰੇ ਕਰੈਕਟਰ ਪਲੇ ਕਰ ਪਾਉਂਦਾ।
ਹਾਂਜੀ
ਜਿੱਦਾਂ ਹੁਣ ਤੁਸੀਂ ਇਹ ਫਿਲਮ ਦੇ ਵਿੱਚ ਉਹ ਰਫ ਟਫ ਜਿਹੀ ਲੁੱਕ ਹੈ ਨਾ, ਪਿੰਡ ਵਾਲੀ ਕੁੜੀ, ਉਹ ਪਲੇ ਕੀਤਾ। ਰੀਅਲ ਲਾਈਫ ਦੇ ਵਿੱਚ ਅਸੀਂ ਨਹੀਂ ਕਈ ਵਾਰੀ ਉਹ ਕੀਤਾ ਹੁੰਦਾ।
ਹਾਂਜੀ।
ਬਹੁਤ ਐਸੇ ਰੋਲ ਹੁੰਦੇ ਆ ਜੋ ਅਸੀਂ ਚਾਹੁੰਦੇ ਹਾਂ ਅਸੀਂ ਫਿਲਮਾਂ ਦੇ ਰਾਹੀਂ ਅਡੋਪਟ ਕਰ ਪਾਉਂਦੇ ਹਾਂ। ਤੇ ਅ, ਤੁਹਾਡਾ ਕੋਈ ਵੈਸੇ ਪਰਸਨਲੀ ਐਸਾ ਕਰੈਕਟਰ ਹੈ ਜੋ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਦੀ biopic ਹੋਵੇ?
ਹਮ ਆਪਦੀ ਸਿਸਟਰ ਦੀ,
ਆ ਕੀ ਬਾਤ ਹੈ!
ਕਿਉਂਕਿ ਹਾਂ
ਨਹੀਂ, ਬਹੁਤ ਐਨਰਜੀ ਆ ਵੀ ਉਸ 'ਚ ਉਹਨੇ ਬਹੁਤ
ਉਹਨਾਂ ਦੀ ਲਾਈਫ ਬਹੁਤ ਇਨਸਪਾਇਰਿੰਗ।
ਹਾਂਜੀ,
ਕਮਾਲ ਕਮਾਲ ਕੀਤੀ ਹੈ ਨੀਰੂ ਨੇ। ਤਾਂ ਮੈਂ ਤਾਂ ਅੱਗੇ ਕਹਿੰਦੀ ਹਾਂ, ਮੈਂ ਤਾਂ ਫੈਨ ਹੈ ਇਹਦੀ ਨੀਰੂ ਦੀ, ਕਿਉਂਕਿ ਇਹਦੇ ਨਾਲ ਵਧੀਆ ਬਹੁਤ ਕੰਮ ਕੀਤਾ, ਬੜਾ ਚੰਗਾ ਲੱਗਦਾ, ਹਮੇਸ਼ਾ ਆਲਵੇਜ਼ ਚੰਗਾ ਲੱਗਦਾ ਕੰਮ ਕਰਕੇ। ਮੈਨੂੰ ਲੱਗਿਆ ਹੀ ਨਹੀਂ ਕਦੇ, ਮੈਨੂੰ ਐਂ ਲੱਗਦਾ ਸਾਡੀ ਆਪਣੀ ਹੈ ਨੀਰੂ। ਕਦੇ ਵੀ ਐਂ ਲੱਗਿਆ ਨਹੀਂ ਆ ਕੇ ਵੀ ਅਸੀਂ ਬਹੁਤ ਵੱਡੀ ਸੁਪਰਸਟਾਰ ਹੈ ਨੀਰੂ, ਹੈ ਸੁਪਰਸਟਾਰ ਹੈ, ਵੀ ਅਸੀਂ ਉਹਦੇ ਕੋਲ ਬੈਠੇ ਹਾਂ। ਐਂ ਲੱਗਦਾ ਵੀ ਸਾਡੀ ਆਪਣੀ ਬੱਚੀ ਹੈ, ਅਸੀਂ ਬੈਠੇ ਆਮ ਆਈ ਗੱਲਾਂ ਕਰੀਦੀਆਂ ਨੇ। ਸੋ ਬਹੁਤ ਚੰਗਾ ਲੱਗਦਾ ਕੰਮ ਕਰਕੇ ਇਹਦੇ ਨਾਲ, ਔਰ ਇੰਨੀ ਕੁ ਜ਼ਿਆਦਾ ਸਟਰੋਂਗ ਹੈ ਇਹ, ਮਤਲਬ ਇੰਨੀ ਕੁ ਜ਼ਿਆਦਾ ਇਹਨੂੰ ਨੌਲੇਜ ਹੈ ਕੁੜੀ ਨੂੰ, ਇਹਨੂੰ ਪਤਾ ਹੈ ਕਦੋਂ ਕੀ ਕਰਨਾ ਅਤੇ ਸਿਨੇਮਾ ਨੂੰ ਕਦੋਂ ਕੀ ਦੇਣਾ, ਇੰਨੀ ਅਵੇਅਰ ਹੈ ਇਹ। ਸੋ ਅਸੀਂ ਸੱਚੀ ਕਹਿੰਦੇ ਹਾਂ, ਸੱਚੇ ਪਾਤਸ਼ਾਹ ਦੀਆਂ ਚੜ੍ਹਦੀਆਂ ਕਲਾਂ ਰੱਖੇ ਔਰ ਇਹ ਸੋਹਣੇ ਸੋਹਣੇ ਕਨਸੈਪਟ ਆਪਦੇ ਪ੍ਰੋਡਕਸ਼ਨ ਹਾਊਸ ਥਰੂ ਲੈ ਕੇ ਆਉਂਦੀ ਰਹੇ ਨੀਰੂ ਸਾਡੀ, ਔਰ ਅਸੀਂ ਕੰਮ ਕਰਦੇ ਰਹੀਏ।
ਯੈਸ,
ਤੁਸੀਂ ਦੱਸੋ, ਤੁਸੀਂ ਕਿਹੜੀ ਕੁਆਲਿਟੀ ਉਹਨਾਂ ਦੀ ਐਸੀ ਦੇਖੀ? ਤੁਸੀਂ ਤਾਂ ਮਤਲਬ ਕਿ ਬਚਪਨ ਤੋਂ ਨਾਲ ਹੋਣਾ, ਕਿ ਤੁਸੀਂ ਉਹਨਾਂ ਦੀ biopic ਕਰਨਾ ਚਾਹੁੰਦੇ ਹੋ?
ਹੂੰ ਹੂੰ
ਜਸਟ ਉਹਦੀ ਲਾਈਫ, ਕਿਉਂਕਿ ਮੈਂ ਮੈਂ ਉਹਨਾਂ ਦੀ ਲਾਈਫ ਜਾਣਦੀ ਹਾਂ, ਸੋ ਐਂਡ ਮੈਨੂੰ ਪਤਾ ਕਿ ਉਹਨਾਂ ਨੇ ਕਿਹੜੇ ਸਟਰਗਲਸ ਕੀਤੇ ਨੇ, ਉਹਨਾਂ ਦੇ ਹਾਈਜ਼ ਐਂਡ ਲੋਜ਼, ਉਹ ਸਾਰਾ ਮੈਨੂੰ ਪਤਾ।
ਹੂੰ ਹੂੰ ਵੈਰੀ ਗੁੱਡ।
ਹੂੰ
ਤੇ ਸਾਰੇ ਆਪਾਂ ਸਾਰੇ ਜ਼ਰੂਰ ਵੇਟ ਵੀ ਕਰ ਰਹੇ ਹਾਂ, ਆਮ ਸ਼ੋਰ ਉਹ ਦਿਨ ਵੀ ਜਲਦੀ ਆਏਗਾ।
ਹਾਂ, ਜ਼ਰੂਰ।
ਤੇ ਲਾਸਟ ਦੇ ਵਿੱਚ ਕੀ ਆਡੀਅੰਸ ਨੂੰ ਸੁਨੇਹਾ ਦੇਣਾ ਚਾਹੁੰਦੇ ਬੂਹੇ ਬਾਰੀਆਂ ਨੂੰ ਲੈ ਕੇ?
ਪੰਦਰਾਂ ਸਤੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਜਾਣੀ ਹੈ ਜੀ, ਬਹੁਤ ਸੋਹਣੀ ਫਿਲਮ ਹੈ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਤੁਸੀਂ ਵਿਦ ਫੈਮਿਲੀ ਇਹ ਫਿਲਮ ਦੇਖਣ ਜ਼ਰੂਰ ਆਉਣਾ ਜੀ।
September fifteenth, ਬੂਹੇ ਬਾਰੀਆਂ। ਮੈਂ ਦਸੰਬਰ, September fifteenth.
ਹਾਂ, ਬੂਹੇ ਬਾਰੀਆਂ September.
Thank you so much, ma'am.
Thank you, thank you.
Thank you, thank you so much.
Thank you so much.